ਅੱਜ ਦਾ ਦਿਨ ਜੀ ਪਿੰਡ ਬੇਟ ਸਿੱਖਾਂ ਵਾਲੇ, ਹਲਕਾ ਕੋਟਕਪੂਰੇ ਦੇ ਵਿੱਚ ਇਹ ਜਿਹੜਾ ਅਸੀਂ ਸ਼ਹੀਦਾਂ ਦਾ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ, ਸਾਡੇ ਦਸ਼ਮੇਸ਼ ਪਿਤਾ ਜੀ, ਪ੍ਰੋਪਰ ਤਕਰੀਬਨ ਸਾਰੇ ਹੀ ਜਿੰਨੇ ਅੱਜ ਦੀਆਂ ਜਿਹੜੀਆਂ ਹੈਗੀਆਂ ਜੰਗਾਂ ਦੇ ਵਿੱਚ ਸਾਡੇ ਸ਼ਹੀਦ ਬਹੁਤ ਜ਼ਿਆਦਾ ਜਿਹੜੇ ਹੋਏ ਸੀਗੇ, ਉਹਨਾਂ ਦੇ ਵਿੱਚੋਂ ਇੱਕ ਮਿਸਾਲ ਕਾਇਮ ਕੀਤੀ, ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨਾਲ ਸੇਵਾਦਾਰ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਵੇਂ ਜੰਗ ਦੇ ਵਿੱਚ ਚਾਰ ਬੱਚੇ ਤੇ ਪੂਰਾ ਪਰਿਵਾਰ ਦਸ਼ਮੇਸ਼ ਪਿਤਾ ਜੀ ਦਾ ਗਿਆ, ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਜੀ ਨੇ 14 ਜੰਗਾਂ ਲੜ ਕੇ ਦਸਵੇਂ ਪਾਤਸ਼ਾਹ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਵੀ ਜੰਗ ਦੇ ਵਿੱਚ ਪੂਰਾ ਪਰਿਵਾਰ, ਚਾਰ ਬੱਚੇ ਬਾਬਾ ਜੀਵਨ ਸਿੰਘ ਜੀ ਦੇ ਔਰ ਉਹਨਾਂ ਦਾ ਸਮੇਤ ਪਿਤਾ ਜੀ, ਜਿਨ੍ਹਾਂ ਨੇ ਆਪਦਾ ਸਿਰ ਉੱਥੇ ਜਿਹੜਾ ਹੈਗਾ ਸ਼ਹੀਦ ਕਰਕੇ ਰੱਖ ਕੇ ਗੁਰੂ ਤੇਗ ਬਹਾਦਰ ਦਾ ਸੀਸ ਚੱਕ ਕੇ ਲੈ ਕੇ ਆਏ। ਇਹ ਮਹਾਨ ਕੁਰਬਾਨੀਆਂ ਜਿਹੜੀਆਂ ਹੈਗੀਆਂ ਬਾਬੇ ਜੀਵਨ ਸਿੰਘ ਜੀ ਦੀਆਂ, ਸਾਡੇ ਗੁਰੂ ਸਾਹਿਬਾਂ ਦੇ ਨਾਲ ਜਿਹੜੀਆਂ ਹੈਗੀਆਂ, ਅਸੀਂ ਅੱਜ ਜਿਹੜਾ ਇਸ ਪਿੰਡ ਦੇ ਵਿੱਚ ਮਨਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸਾਡਾ ਗੁਰਦੁਆਰਾ ਸਾਹਿਬ ਆ, ਨਾਲ ਹੀ ਸਾਡੇ ਸਕੂਲ ਹੈ। ਸਰਦਾਰ ਅਵਤਾਰ ਸਿੰਘ ਜੀ ਬਰਾੜ, ਪ੍ਰਵਾਸੀ ਭਾਰਤੀ ਜਿਹੜੇ ਇੱਥੋਂ ਦੇ ਜੰਮਪਲ ਹੈ, ਇਹਨਾਂ ਦੇ ਬਜ਼ੁਰਗ ਦਾ ਨਾਮ ਸਰਦਾਰ ਜੋਗਿੰਦਰ ਸਿੰਘ ਜੀ। ਇਹ ਮੋੜੀ ਗੱਡ ਜਿਹੜੀ ਹੈਗੀ ਆ ਸਾਡੇ ਪਿੰਡ ਦੇ ਵਿੱਚ, ਇਹਨਾਂ ਦੀ ਬੜੀ ਜਿਹੜੀ ਹੈਗੀ ਆ ਦੇਣ ਹੈ ਪਿੰਡ ਨੂੰ। ਜਿਵੇਂ ਆਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰੇ ਨੂੰ ਜਗ੍ਹਾ ਦਿੱਤੀ ਇਹਨਾਂ ਨੇ। ਅੱਜ ਹੁਣ ਵੀ ਜਿਹੜਾ ਹੈਗਾ ਆ ਕੇ ਇਹਨਾਂ ਨੇ ਪ੍ਰੋਪਰ ਜਿਹੜਾ ਸਕੂਲ ਨੂੰ ਰੰਗ ਕਰਾਇਆ, ਆਰਓ ਨੂੰ ਇਹਨਾਂ ਨੇ ਜਗ੍ਹਾ ਦਿੱਤੀ, ਇੱਥੋਂ ਇੱਕ ਗਲੀ ਸੀ, ਉਹ ਗਲੀ ਨੂੰ ਜਗ੍ਹਾ ਦਿੱਤੀ ਇਹਨਾਂ ਨੇ। ਇਹਨਾਂ ਦੀ ਬਹੁਤ ਵੱਡੀ ਇਸ ਪਿੰਡ ਨੂੰ ਖੁਸ਼ਹਾਲ ਕਰਨ ਦੇ ਵਾਸਤੇ ਬਹੁਤ ਵੱਡੀ ਦੇਣ ਹੈ। ਤੇ ਨਾਲ ਨਾਲ ਜਿਹੜਾ ਪਿੰਡ ਦਾ ਵਿਕਾਸ ਹੋਇਆ, ਸਾਡੇ ਚਰਨਜੀਤ ਕੌਰ ਸਰਪੰਚਣੀ ਸਾਡੀ ਬੱਚੀ, ਉਹਨਾਂ ਦਾ ਵੀ ਬੜਾ ਇੱਕ ਸਾਡੇ ਪਿਛਲੇ ਬੇਅੰਤ ਸਿੰਘ ਦੀ ਸਰਕਾਰ ਵੇਲੇ ਹਰਪਾਲ ਸਿੰਘ ਸਰਪੰਚ ਜਦੋਂ ਬਣੇ ਸੀਗੇ, ਉਹਨਾਂ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਵਿਕਾਸ ਹੋਇਆ ਸੀ। ਉਸ ਵੱਡੇ ਵਿਕਾਸ ਦੇ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਆਪਣੀ ਬੀਬੀ ਚਰਨਜੀਤ ਸਰਪੰਚ ਸਾਡੀ ਬੱਚੀ ਹੈ, ਉਹਨੇ ਬਹੁਤ ਵਧੀਆ ਪਿੰਡ ਦਾ ਵਿਕਾਸ ਕੀਤਾ ਤੇ ਸਾਡਾ ਪਿੰਡ ਬੜਾ ਖੁਸ਼ਹਾਲ ਹੈ। ਪ੍ਰਵਾਸੀ ਭਾਰਤੀ ਸਰਦਾਰ ਅਵਤਾਰ ਸਿੰਘ ਬਰਾੜ, ਇਹਨਾਂ ਦੀ ਜਿਹੜੀ ਹੈਗੀ ਸਹਿਯੋਗ ਦੇ ਨਾਲ ਤੇ ਸਮੂਹ ਪਿੰਡ ਦੀ ਪੰਚਾਇਤ ਤੇ ਅੱਜ ਦਾ ਜਿਹੜਾ ਸਮਾਗਮ ਅਸੀਂ ਜਿਹੜਾ ਹੈਗਾ ਸ਼ਹੀਦੀ ਸਮਾਗਮ ਕਰਾ ਰਹੇ ਹਾਂ ਸਾਡੇ ਸਾਰੇ ਪੁਰਖਾਂ ਦਾ ਸਾਂਝਾ, ਉਹਦੇ ਵਿੱਚ ਸਾਡੇ ਨੌਜਵਾਨ ਬੱਚੇ ਸਰਦਾਰ ਮੋਦਨ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਸੰਦੀਪ ਸਿੰਘ ਜੀ, ਸਰਦਾਰ ਇਹ ਸਾਰੇ ਜਿਹੜੇ ਹੈਗੇ ਆ ਸਾਡੇ ਵੱਖ-ਵੱਖ ਦਿਨਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਨੌਜਵਾਨ ਬੱਚੇ, ਇਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਜਿਹੜੀ ਹੈਗੀ ਆ ਲੰਗਰ ਦੀ ਸੇਵਾ ਤਨੋਂ ਮਨੋਂ ਲਾ ਕੇ, ਦੇਖੋ ਬਾਬੇ ਨਾਨਕ ਦਾ ਆਪਾਂ ਕਹਿੰਦੇ ਲੰਗਰ ਆ ਜਿਹੜਾ, ਬਾਬੇ ਨਾਨਕ ਦੇ ਇੱਕ ਲੰਗਰ ਦੀ ਮਿਸਾਲ ਹੈ। ਮੈਂ ਦੇਖਿਆ ਇਹਨਾਂ ਨੇ ਸੇਵਾਦਾਰਾਂ ਨੂੰ ਰਾਤ ਨੂੰ 11 ਵਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਸੇਵਾ ਕੀਤੀ। ਕਿਸੇ ਨੇ ਤੇਲ ਦਿੱਤਾ, ਕਿਸੇ ਨੇ ਖੰਡ ਦਿੱਤੀ, ਕਿਸੇ ਨੇ ਆਟਾ ਦਿੱਤਾ ਤੇ ਇੱਕ ਅਸਲੀ ਲੰਗਰ ਦਾ ਜਿਹੜਾ ਰੂਪ ਦਿੱਤਾ, ਜਿਹੜਾ ਬਾਬੇ ਨਾਨਕ ਨੇ ਚਾਲੂ ਕੀਤਾ ਸੀ, ਉਹ ਲੰਗਰ ਦੀ ਇੱਥੇ ਮਿਸਾਲ ਜਿਹੜੀ ਪੈਦਾ ਹੋਈ ਹੈ ਇਸ ਪਿੰਡ ਦੇ ਵਿੱਚ। ਇਸੇ ਤਰ੍ਹਾਂ ਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਪਿੰਡ ਦਾ ਥਵਾਕ ਸਾਡੇ ਸਰਦਾਰ ਅਵਤਾਰ ਸਿੰਘ NRI ਦੇ ਪਰਿਵਾਰ ਨੂੰ, ਇਹਨੂੰ ਹੋਰ ਲੰਮੀ ਉਮਰ ਕਰੂ ਤੇ ਸਾਨੂੰ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਪਿੰਡ ਦਾ ਇਹ ਹੋਰ ਵਿਕਾਸ ਕਰਨਗੇ। ਇਹੋ ਜਿਹੇ ਜਿਹੜੇ ਹੈਗੇ ਆ ਸਾਨੂੰ ਸ਼ਰਧਾ ਭਾਵਨਾ ਵਾਲੇ ਜਿਹੜੇ ਹੈਗੇ ਆ ਵਿਅਕਤੀ ਹੈਗੀ ਆ, ਉਹਨਾਂ ਦੀ ਲੋੜ ਹੈ। ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਨੂੰ ਅੱਜ ਜਿਹੜੀ ਹੈਗੀ ਆ ਤੁਸੀਂ ਇੱਥੇ ਆਏ ਆ, ਤੁਹਾਡਾ ਵੀ ਧੰਨਵਾਦ ਕਰਦਾ ਸਾਰੇ ਪ੍ਰੈਸ ਵਾਲਿਆਂ ਦਾ। ਇਹ ਬਹੁਤ ਇੱਕ ਵੱਡੀ ਸਾਡੇ ਪਿੰਡ ਬੀੜ ਸਿੱਖਾਂ ਵਾਲੀ ਦੀ ਮਿਸਾਲ ਹੈ, ਜਿਨ੍ਹਾਂ ਦੀ ਜਿਉਂਦੀ ਜਾਗਦੀ ਆ ਸਾਡੇ ਮੋੜੀ ਗੱਡ ਬੰਦੇ ਸਾਡੇ ਵਿੱਚ ਅਜੇ ਵੀ ਸਹਿਯੋਗ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।